ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ Manish Sisodia ਦਾ ਰੱਜ ਕੇ ਵਿਰੋਧ ਹੋ ਰਿਹਾ ਹੈ, ਰੱਜ ਕੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵਿਰੋਧ ਕੀਤਾ ਜਾ ਰਿਹਾ ਹੈ। ਜਿਹੜੇ ਨੇ ਆਮ ਆਦਮੀ ਪਾਰਟੀ ਦੇ ਭਮੱਕੜ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਵੋਟਾਂ ਪਾਈਆਂ ਨੇ ਆਮ ਆਦਮੀ ਪਾਰਟੀ ਨੂੰ, ਕੀ ਇਹ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿ ਜਦੋਂ ਵੀ ਹਾਈ ਕਮਾਂਡ ਦਾ ਕੋਈ ਬੰਦਾ ਆਉਂਦਾ ਹੈ ਤਾਂ ਤੁਸੀਂ ਜਿਹੜੇ ਨੇ ਉਹਨਾਂ ਕੋਲੋਂ ਸਵਾਲ ਪੁੱਛੋ, ਤੇ ਉਹ ਸਵਾਲਾਂ ਦਾ ਜਿਹੜਾ ਹੈ ਜਵਾਬ ਦਿੰਦੇ ਨੇ ਕਿ ਨਹੀਂ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿੱਥੇ ਕੱਲ Manish Sisodia ਦਾ ਜਿਹੜਾ ਹੈ ਨਰਿੰਦਰ ਕੌਰ ਭਰਾਜ ਦੇ ਇਲਾਕੇ ਦੇ ਵਿੱਚ ਰੱਜ ਕੇ ਵਿਰੋਧ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਭਮੱਕੜਾਂ ਵੱਲੋਂ, ਤਾਂ ਅੱਗੋਂ Manish Sisodia ਵੀ ਕਾਫੀ ਗੁੱਸੇ ਦੇ ਵਿੱਚ ਬੋਲਦੇ ਨਜ਼ਰ ਆਏ। ਜੇਕਰ ਗੱਲ ਕਰੀਏ, ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹੀ ਕਿਹਾ ਸੀ ਕਿ ਤੁਹਾਡਾ ਹੱਕ ਹੈ, ਤੁਸੀਂ ਜਿਹੜਾ ਹੈ ਕਿਸੇ ਵੀ ਪਾਰਟੀ ਨੂੰ ਜਦੋਂ ਵੋਟਾਂ ਦਿੰਦੇ ਹੋ ਤਾਂ ਤੁਸੀਂ ਉਹਨਾਂ ਦੇ ਜਿਹੜੇ ਮੰਤਰੀ ਵਿਧਾਇਕ ਨੇ, ਆਗੂ ਨੇ, ਤੁਸੀਂ ਉਹਨਾਂ ਤੋਂ ਖੁੱਲ੍ਹ ਕੇ ਸਵਾਲ ਪੁੱਛੋ। ਲੇਕਿਨ ਜੇਕਰ ਉਹ ਖੁੱਲ੍ਹ ਕੇ ਸਵਾਲ ਪੁੱਛੇ ਜਾਂਦੇ ਨੇ ਤਾਂ ਉੱਥੋਂ ਭੱਜਦੇ ਕਿਉਂ ਨਜ਼ਰ ਆਉਂਦੇ ਨੇ? ਕੱਲ ਜਿਸ ਤਰ੍ਹਾਂ ਵੱਡੇ ਸਵਾਲ ਪੁੱਛੇ ਗਏ ਆਮ ਆਦਮੀ ਪਾਰਟੀ ਦੇ ਭਮੱਕੜਾਂ ਵੱਲੋਂ ਜਿਹੜੇ ਨੇ Manish Sisodia, ਤਾਂ Manish Sisodia ਕਾਫੀ ਉੱਥੇ ਗੁੱਸੇ ਵਿੱਚ ਵੀ ਨਜ਼ਰ ਆਏ ਤੇ ਦੂਸਰੇ ਪਾਸੇ ਸਵਾਲਾਂ ਦਾ ਜਵਾਬ ਦੇਣ ਲੱਗੇ ਕਹਿ ਦਿੰਦੇ ਨੇ ਕਿ ਤੁਸੀਂ ਉਸ ਪਾਰਟੀ ਦੇ ਹੋ, ਤੁਸੀਂ ਉਸ ਪੱਤਰਕਾਰ ਉਸ ਜਿਹੜੇ ਨੇ ਪੱਤਰਕਾਰੀ ਉਸ ਚੈਨਲ ਤੋਂ ਕਰਦੇ ਹੋ, ਤਾਂ ਇਸ ਤਰ੍ਹਾਂ ਦੇ ਜਿਹੜੇ ਨੇ ਸਵਾਲ ਕਿਉਂ ਅੱਗੋਂ ਕਰਨੇ ਸ਼ੁਰੂ ਕਰ ਦਿੰਦੇ ਨੇ? ਹਾਲਾਂਕਿ ਇਹ ਹੱਕ ਲੋਕਾਂ ਨੂੰ ਖੁਦ ਹੀ ਸਿਖਾਇਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ। ਜੇਕਰ ਗੱਲ ਕਰੀਏ, ਜਿਸ ਤਰ੍ਹਾਂ ਕੱਲ ਰੱਜ ਕੇ ਵਿਰੋਧ ਕੀਤਾ ਗਿਆ Manish Sisodia ਦਾ ਤੇ ਨਰਿੰਦਰ ਕੌਰ ਭਰਾਜ ਦਾ, ਤਾਂ ਲੋਕਾਂ ਵੱਲੋਂ ਜਿਹੜਾ ਹੈ ਸਾਬਿਤ ਹੋਣਾ ਸ਼ੁਰੂ ਹੋ ਗਿਆ ਕਿ ਹੁਣ ਲੋਕ ਆਮ ਆਦਮੀ ਪਾਰਟੀ ਤੋਂ ਕਿੰਨੇ ਕੁ ਅੱਕ ਚੁੱਕੇ ਨੇ। ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਦੋ ਦਿਨ ਦੌਰੇ ਤੇ ਆਏ, ਉਸ ਤੋਂ ਬਾਅਦ ਦਿਖਾਈ ਨਹੀਂ ਦਿੱਤੇ, ਫਿਰ ਦਿੱਲੀ ਚਲੇ ਗਏ, ਫਿਰ ਗੁਜਰਾਤ ਚਲੇ ਗਏ। ਉਦੋਂ ਵੀ ਜਦੋਂ ਸਵਾਲ ਪੁੱਛੇ ਗਏ ਸੀ ਸੁਪਰੀਮੋ ਕੋਲੋਂ, ਅਕਸਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ ਕਹਿੰਦੇ ਨੇ ਪੰਜਾਬ ਲਈ ਜੀਵਾਂਗੇ, ਪੰਜਾਬ ਲਈ ਮਰਾਂਗੇ, ਲੇਕਿਨ ਸਵਾਲਾਂ ਦੇ ਜਵਾਬ ਦੇਣੇ ਕਿਉਂ ਨਹੀਂ ਇਹ ਪਸੰਦ ਕਰਦੇ? ਸਵਾਲ ਤਿੱਖੇ ਨੇ, ਲੇਕਿਨ ਤਿੱਖੇ ਸਵਾਲਾਂ ਦਾ ਜਵਾਬ ਦੇਣਾ ਬਣਦਾ ਹੈ। ਦੂਸਰੇ ਪਾਸੇ ਹੜ੍ਹ ਤੋਂ ਪ੍ਰਭਾਵਿਤ ਇਲਾਕਿਆਂ ਵਿੱਚ ਕਿਸੇ ਤਰ੍ਹਾਂ ਦੀ ਹਜੇ ਤੱਕ ਮਦਦ ਨਿਕਲ ਕੇ ਸਾਹਮਣੇ ਨਹੀਂ ਆਈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਕੈਬਨਿਟ ਮੀਟਿੰਗ ਦੇ ਵਿੱਚ ਕਿਹਾ ਕਿ ਤੁਹਾਨੂੰ ਵੀਹ ਵੀਹ ਹਜ਼ਾਰ ਦਾ ਜਿਹੜਾ ਹੈ ਮੁਆਵਜ਼ਾ ਦਿੱਤੇ ਜਾਵਾਂਗੇ। ਉਹ ਕਿਸਾਨ ਉਹਨਾਂ ਗੱਲਾਂ ਦਾ ਜਵਾਬ ਪੁੱਛਦੇ ਨਜ਼ਰ ਆਉਂਦੇ ਨੇ, ਲੇਕਿਨ ਜਿਸ ਤਰ੍ਹਾਂ ਸਵਾਲ ਪੁੱਛੇ ਜਾਂਦੇ ਨੇ ਉੱਥੋਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਨੇ ਮੰਤਰੀ, ਵਿਧਾਇਕ, ਹਾਈ ਕਮਾਂਡ ਭੱਜਦੀ ਨਜ਼ਰ ਆਉਂਦੀ ਹੈ। ਕੀ ਲੋਕਾਂ ਤੋਂ ਮੂੰਹ ਛੁਪਾ ਰਹੇ ਨੇ? ਕੀ ਲੋਕਾਂ ਦੇ ਅੱਗੇ ਗੱਲ ਕਰਨਾ ਪਸੰਦ ਨਹੀਂ ਕਰ ਰਹੇ? ਜਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਕਿਸ ਬਲਬੂਤੇ ਦੇ ਉੱਤੇ ਵੋਟਾਂ ਲੈਣ ਲਈ ਪੰਜਾਬ ਦੇ ਵਿੱਚ ਆਉਣਗੇ? ਕਿਉਂਕਿ ਪੰਜਾਬ ਦੇ ਲੋਕ ਤਾਂ ਪਹਿਲਾਂ ਹੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਜਦੋਂ ਬਹੁਤ ਤੰਗ ਆਏ, ਉਸ ਤੋਂ ਬਾਅਦ ਹੜ੍ਹ ਪ੍ਰਭਾਵਿਤ, ਜਿਨ੍ਹਾਂ ਨੇ ਘਰ ਤੱਕ, ਜਿਹਦੇ ਨਾਲ ਘਰ ਤੱਕ ਤਬਾਹ ਹੋ ਗਏ, ਫਸਲਾਂ ਤੱਕ ਤਬਾਹ ਹੋ ਗਈਆਂ, ਲੇਕਿਨ ਕਿਸੇ ਤਰ੍ਹਾਂ ਦੀ ਰਾਹਤ ਤਾਂ ਕੀ ਦੇਣੀ ਹੈ, ਲੇਕਿਨ ਲੋਕਾਂ ਦੇ ਜਿਹੜੇ ਨੇ ਸਵਾਲਾਂ ਦੇ ਜਵਾਬ ਹੀ ਨਹੀਂ ਦਿੱਤੇ ਜਾ ਰਹੇ। ਲੋਕਾਂ ਦੇ ਮਨ ਦੇ ਵਿੱਚ ਬੜੇ ਸਵਾਲ ਨੇ। ਅਕਸਰ ਹੀ ਜਦੋਂ ਕੋਈ ਸਵਾਲ ਕੀਤਾ ਜਾਂਦਾ ਹੈ ਤਾਂ ਉੱਥੋਂ ਹੀ ਭੱਜਦੇ ਨਜ਼ਰ ਆਉਂਦੇ ਨੇ। ਲੋਕਾਂ ਨੇ ਕਿਹਾ ਸੀ ਕਿ ਸ਼ਾਇਦ ਕਾਫੀ ਵੱਡਾ ਬਦਲਾਅ ਲੈ ਕੇ ਆ ਰਹੀ ਹੈ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੀ ਹੈ ਆਮ ਆਦਮੀ ਪਾਰਟੀ, ਲੇਕਿਨ ਉਹ ਸਿਰਫ ਗੱਲਾਂ ਹੀ ਨਿਕਲਦੀਆਂ ਨਜ਼ਰ ਆ ਰਹੀਆਂ ਨੇ। ਤੁਹਾਨੂੰ ਦੱਸ ਦਿੰਦੇ ਆ ਕਿ ਕੱਲ ਕਿਸ ਤਰ੍ਹਾਂ ਝਾੜੂ ਦੇ ਭਮੱਕੜਾਂ ਨੇ ਘੇਰ ਲਿਆ Manish Sisodia, ਤਾਂ ਉਹ ਤੁਹਾਨੂੰ ਅਗਲੀ ਵੀਡੀਓ ਦਿਖਾਵਾਂਗੇ ਕਿ Manish Sisodia ਨੂੰ ਕਿਸ ਤਰ੍ਹਾਂ ਘੇਰਿਆ ਗਿਆ ਤੇ ਉਹ ਅੱਗੋਂ ਕਿਸ ਤਰ੍ਹਾਂ ਭੱਜਦੇ ਨਜ਼ਰ ਆਏ।
ਕੋਈ ਗੱਲ ਨਹੀਂ, ਆਪਾਂ ਫਿਰ ਅਸੀਂ ਆਪਦੇ ਆਪਣੇ ਪਰਚੇ ਪਏ ਆ ਜੀ, ਪਾਸੇ ਕਰ ਨਹੀਂ, ਅਸੀਂ ਕੋਈ ਵੀਡੀਓ ਨਹੀਂ ਸਰ, ਅਸੀਂ ਨਹੀਂ ਤੁਹਾਡੇ ਵੀਡੀਓ, ਇਹ ਕੀ ਗੱਲ ਹੋਈ? ਅਸੀਂ ਗਲਤ ਬੋਲਦੇ ਹਾਂ? ਗੁਰੂ ਘਰ ਤੋਂ ਥੱਲੇ ਆ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣ ਰਹੇ ਕੋਈ।
ਭਾਜੀ, ਪਾਰਟੀ ਦਫ਼ਤਰ ਵੀ ਆ ਮੇਰੀ।
ਭਾਈ, ਦਫ਼ਤਰ ਜਾਂ ਦਿੱਲੀ ਸਾਨੂੰ ਕੌਣ
ਭਾਜੀ, ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਆ। ਦਿੱਲੀ ਕਿਉਂ? ਪੰਜਾਬ ਚ ਆਪਣਾ
ਭਮੱਕੜਾਂ ਵੱਲੋਂ ਸਵਾਲ ਪੁੱਛੇ ਗਏ ਤਾਂ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਅਸੀਂ ਇੱਕ ਸਵਾਲ ਕਦੋਂ ਪੁੱਛੀਏ? ਨਾ ਤਾਂ ਸਾਨੂੰ ਦਿੱਲੀ ਜਾਣ ਦੀ ਇਜਾਜ਼ਤ ਹੈ ਤੇ ਨਾ ਹੀ ਸਾਡੇ ਸਵਾਲ ਇੱਥੇ ਪੁੱਛੇ ਜਾ ਰਹੇ ਨੇ, ਤੇ ਅਸੀਂ ਕਿੱਥੇ ਜਾਈਏ? ਅੱਜ Manish Sisodia Punjab ਦੇ ਵਿੱਚ ਆਏ ਨੇ ਤੇ ਸਾਡਾ ਹੱਕ ਬਣਦਾ ਹੈ। ਜੇਕਰ ਅਸੀਂ ਦਿੱਲੀ ਵਿੱਚ ਜਾਂਦੇ ਹਾਂ ਤਾਂ ਦਿੱਲੀ ਵਿੱਚ ਸਾਨੂੰ ਇਹਨਾਂ ਨਾਲ ਮਿਲਣ ਨਹੀਂ ਦਿੱਤਾ ਜਾਂਦਾ, ਤੇ ਅਸੀਂ ਕਦੋਂ ਸਵਾਲ ਪੁੱਛੀਏ? ਤਾਂ ਕਾਫੀ ਜਿਹੜਾ ਹੰਗਾਮਾ ਉੱਥੇ ਕਰਦੇ ਜਿਹੜੇ ਭਮੱਕੜ ਨਜ਼ਰ ਆ ਰਹੇ ਸੀ। ਧੰਨਵਾਦ।